ਪੰਜਾਬ ਦੇ ਵਿਵਾਦਤ ਨਾਮੀ ਬਿਲਡਰ ਜਰਨੈਲ ਸਿੰਘ ਬਾਜਵਾ ਨੂੰ ਲੈ ਕੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਇੱਕ ਸਖਤ ਟਿੱਪਣੀ ਕੀਤੀ ਆ। ਹਾਲਾਂਕਿ ਪਿਛਲੀ ਸੁਣਵਾਈ ਦੇ ਦੌਰਾਨ ਮੋਹਾਲੀ ਪੁਲਿਸ, punjab police, ਪੰਜਾਬ ਸਰਕਾਰ ਦੀ ਚੰਗੀ ਰੱਜ ਕੇ ਹਾਈ ਕੋਰਟ ਵੱਲੋਂ ਝਾੜ ਝੰਬ ਤੇ ਖਿਚਾਈ ਕੀਤੀ ਗਈ ਸੀ। ਇੱਥੋਂ ਤੱਕ ਕਿ ਹਾਈ ਕੋਰਟ ਨੇ ਜਰਨੈਲ ਸਿੰਘ ਬਾਜਵਾ ਨੂੰ ਕਿਹਾ ਸੀ ਕਿ ਆਤਮ ਸਮਰਪਣ ਕੀਤਾ ਜਾਵੇ ਕੋਰਟ ਦੇ ਵਿੱਚ, ਲੇਕਿਨ ਇਸ ਦੇ ਬਾਵਜੂਦ ਉਹ ਸਮਾਂ ਲੈ ਗਿਆ ਤੇ ਨਾ ਹੀ ਪੰਜਾਬ ਪੁਲਿਸ ਨੇ ਤੇ ਨਾ ਹੀ ਮੋਹਾਲੀ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਹੁਣ ਇਸ ਮਸਲੇ ਦੇ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਦੇ DGP ਨੂੰ ਵੀ ਤਲਬ ਕੀਤਾ ਸੀ। ਇਸ ਤੋਂ ਬਾਅਦ ਇੱਕ ਸਖਤ ਟਿੱਪਣੀ ਹਾਈ ਕੋਰਟ ਵੱਲੋਂ ਆਖੀ ਗਈ ਹੈ ਕਿ ਜੇ ਜਰਨੈਲ ਸਿੰਘ ਵਰਗਿਆਂ ਨੂੰ ਛੱਡ ਦਿੱਤਾ ਗਿਆ ਤਾਂ ਫਿਰ ਟਰਾਇਲ ਕੋਰਟ ਮੂਕ ਦਰਸ਼ਕ ਬਣ ਕੇ ਰਹਿ ਜਾਣਗੀਆਂ। ਪੂਰੀ ਖਬਰ ਜਿਹੜੀ ਸੁਣਵਾਈ ਹੋਈ ਆ ਉਹਦੇ ਸਬੰਧ 'ਚ ਦੱਸਦੇ ਹਾਂ ਕਿ ਤੁਹਾਨੂੰ sunny enclave ਵਸਾਉਣ ਵਾਲੇ ਬਿਲਡਰ, ਵਿਵਾਦਤ ਬਿਲਡਰ ਜਰਨੈਲ ਸਿੰਘ ਬਾਜਵਾ ਨੂੰ ਗ੍ਰਿਫਤਾਰ ਕਰਨ ਜਾਂ ਉਸ ਦਾ ਪਤਾ ਲਾਉਣ ਵਿੱਚ ਪੰਜਾਬ ਪੁਲਿਸ ਪੂਰੀ ਤਰ੍ਹਾਂ ਅਸਫਲ ਸਾਬਤ ਹੋ ਰਹੀ ਹੈ। ਇੱਥੋਂ ਤੱਕ ਕਿ ਪੰਜਾਬ ਦੇ DGP Gaurav Yadav ਵੱਲੋਂ ਹਾਈ ਕੋਰਟ ਵਿੱਚ ਦਾਖਲ ਕੀਤੇ ਗਏ ਹਲਫਨਾਮੇ ਵਿੱਚ ਵੀ ਪੁਲਿਸ ਨੂੰ ਬਾਜਵਾ ਦੀ ਖੋਜ ਵਿੱਚ ਅਸਮਰਥ ਦੱਸਿਆ ਗਿਆ ਹੈ। ਮੰਗਲਵਾਰ ਨੂੰ ਹੀ ਜਰਨੈਲ ਸਿੰਘ ਬਾਜਵਾ ਦਾ ਵਕੀਲ ਬਦਲ ਗਿਆ। ਇਸ ਵਾਰ ਸੀਨੀਅਰ ਵਕੀਲ PS Hundal ਬਚਾਅ ਪੱਖ ਲਈ ਪੇਸ਼ ਹੋਏ ਅਤੇ ਬਾਜਵਾ ਨਾਲ ਦੁਬਾਰਾ ਸੰਪਰਕ ਕਰਕੇ ਅਦਾਲਤ 'ਚ ਪੇਸ਼ ਹੋਣ ਲਈ ਸਮਾਂ ਮੰਗਿਆ ਗਿਆ। ਇਸ ਤੋਂ ਪਹਿਲਾਂ ਸੀਨੀਅਰ ਵਕੀਲ ਅਨਮੋਲ ਰਤਨ ਸਿੱਧੂ ਨੇ ਬਾਜਵਾ ਨੂੰ ਪੇਸ਼ ਕਰਨ ਲਈ 3 ਵਾਰ ਅਤੇ ਵਿਪਨ ਨੇ 1 ਵਾਰ ਦਾ ਸਮਾਂ ਲਿਆ ਸੀ, ਪਰ ਦੋਵਾਂ ਨੇ ਇਹ ਕਹਿ ਕੇ ਟਾਲ ਮਟੋਲ ਕਰ ਦਿੱਤਾ ਸੀ ਕਿ ਜਰਨੈਲ ਸਿੰਘ ਬਾਜਵਾ ਅਦਾਲਤ ਵਿੱਚ ਪੇਸ਼ ਹੋਣ ਲਈ ਰਾਜ਼ੀ ਨਹੀਂ ਹੋ ਰਹੇ। ਜਸਟਿਸ ਮੌਦਗਿਲ ਨੇ ਹੁਕਮ ਵਿੱਚ ਕਿਹਾ ਕਿ ਜਰਨੈਲ ਸਿੰਘ ਬਾਜਵਾ ਅਦਾਲਤ ਨਾਲ ਲੁਕਣ ਮੀਟੀ ਦੀ ਖੇਡ ਖੇਡ ਰਿਹਾ ਹੈ ਅਤੇ ਪੁਲਿਸ ਚੁੱਪਚਾਪ ਦੇਖ ਰਹੀ ਹੈ, ਕਿਉਂਕਿ ਦੋਸ਼ੀ ਵਾਰ-ਵਾਰ ਕਾਨੂੰਨੀ ਚਾਰਾਜੋਈ ਕਰਕੇ ਫਰਾਰ ਹੋ ਰਿਹਾ, ਜੋ ਕਿ ਨਿਆਂ ਪ੍ਰਣਾਲੀ ਲਈ ਇੱਕ ਚੰਗਾ ਸੰਕੇਤ ਨਹੀਂ ਹੈ। ਜਸਟਿਸ ਮੋਦਗਿਲ ਨੇ ਇਹ ਵੀ ਸਪਸ਼ਟ ਕੀਤਾ ਕਿ ਕਾਨੂੰਨ ਦੀ ਉਲੰਘਣਾ ਕਰਨ ਵਾਲਿਆਂ ਨੂੰ ਇਸ ਤਰ੍ਹਾਂ ਬਖਸ਼ਿਆ ਨਹੀਂ ਜਾ ਸਕਦਾ। ਅਦਾਲਤ ਨੇ ਕਿਹਾ ਕਿ ਜੇਕਰ ਮੁਲਜ਼ਮ ਨੂੰ ਅੱਗੇ ਨਾ ਲਿਆਂਦਾ ਤਾਂ ਲੋਕਾਂ ਦਾ ਕਾਨੂੰਨ ਅਤੇ ਪੁਲਿਸ ਤੋਂ ਵਿਸ਼ਵਾਸ ਉੱਠ ਜਾਵੇਗਾ। ਅਦਾਲਤ ਚਾਹੁੰਦੀ ਹੈ ਕਿ ਗੈਰ ਜ਼ਮਾਨਤੀ ਵਾਰੰਟ ਜਾਰੀ ਕਰਨ ਅਤੇ ਜਾਂਚ ਕਿਸੇ ਹੋਰ ਏਜੰਸੀ ਨੂੰ ਸੌਂਪਣ ਤੋਂ ਪਹਿਲਾਂ ਇਹ ਜਾਣਿਆ ਜਾਵੇ ਕਿ ਜਰਨੈਲ ਸਿੰਘ ਬਾਜਵਾ ਵਿਰੁੱਧ ਹੁਣ ਤੱਕ ਕਿੰਨੇ ਕੇਸ ਦਰਜ ਹਨ ਤੇ ਕਿੰਨੇ ਕੇਸਾਂ ਵਿੱਚ ਉਸ ਨੂੰ ਦੋਸ਼ੀ ਠਹਿਰਾਇਆ ਗਿਆ ਹੈ ਅਤੇ ਉਹ ਵੀ ਕਿਵੇਂ। ਕਈ ਮਾਮਲਿਆਂ ਵਿੱਚ ਉਸ ਨੂੰ ਭਗੌੜਾ ਵੀ ਕਰਾਰ ਦਿੱਤਾ ਜਾ ਚੁੱਕਾ ਹੈ।
ਉਪਰੋਕਤ ਸਾਰੀ ਜਾਣਕਾਰੀ ਦੇਣ ਲਈ ਪੰਜਾਬ ਦੇ DGP Gaurav Yadav ਨੂੰ ਬੁੱਧਵਾਰ ਦੁਪਹਿਰ 2 ਵਜੇ ਅਦਾਲਤ ਵਿੱਚ ਪੇਸ਼ ਹੋ ਕੇ ਮੁੱਢਲੇ ਵੇਰਵੇ ਅਦਾਲਤ ਵਿੱਚ ਲਿਆਉਣ ਦੇ ਹੁਕਮ ਦਿੱਤੇ ਗਏ ਸਨ। ਅਦਾਲਤ ਨੇ ਕਿਹਾ ਕਿ ਉਪਰੋਕਤ ਤੱਥਾਂ ਤੇ ਹਾਲਾਤ ਤੇ ਵਿਚਾਰ ਕਰਨ ਤੋਂ ਬਾਅਦ ਇਸ ਅਦਾਲਤ ਨੂੰ ਦੋਸ਼ੀ ਦੀ ਤਰਫੋਂ ਪੇਸ਼ ਕੀਤੀਆਂ ਗਈਆਂ ਦਲੀਲਾਂ ਨੂੰ ਸੁਣਨ ਲਈ ਕੋਈ ਢੁਕਵਾਂ ਕਾਰਨ ਨਹੀਂ ਮਿਲਦਾ, ਜਿਸ ਦਾ ਆਚਰਣ ਇਸ ਅਦਾਲਤ ਨੂੰ ਸਪਸ਼ਟ ਹੋ ਗਿਆ ਕਿ ਅਤੇ ਇਸ ਲਈ ਅਦਾਲਤ ਨੂੰ ਕੋਈ ਸ਼ੱਕ ਨਹੀਂ ਹੈ ਕਿ ਉਸ ਦਾ ਕੰਮ ਜਾਣਬੁੱਝ ਕੇ ਕੀਤਾ ਗਿਆ ਸੀ। ਉਹ ਕਾਨੂੰਨ ਤੋਂ ਉੱਪਰ ਉੱਠ ਕੇ ਕੰਮ ਕਰ ਰਿਹਾ ਹੈ ਅਤੇ ਅਦਾਲਤ ਵੱਲੋਂ ਦਿੱਤੇ ਨਿਰਦੇਸ਼ਾਂ ਪ੍ਰਤੀ ਗੰਭੀਰ ਨਹੀਂ ਹੈ। ਕਿਸੇ ਵੀ ਵਿਅਕਤੀ ਦਾ ਇਹ ਵਤੀਰਾ ਅਦਾਲਤ ਨੂੰ ਮਨਜ਼ੂਰ ਨਹੀਂ ਹੈ ਅਤੇ ਇਸ ਨਾਲ ਸਖਤੀ ਨਾਲ ਨਜਿੱਠਿਆ ਜਾਣਾ ਚਾਹੀਦਾ ਹੈ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਕਾਨੂੰਨ ਦੇ ਸਾਹਮਣੇ ਸਾਰੇ ਬਰਾਬਰ ਹਨ। ਪਰ ਇਸ ਮਾਮਲੇ ਦੇ ਦੋਸ਼ੀ ਇਸ ਅਦਾਲਤ ਦੇ ਨਿਰਦੇਸ਼ਾਂ ਨੂੰ ਗਲਤ ਸਮਝਿਆ ਅਤੇ ਲੁਕਣ ਮੀਟੀ ਦੀ ਖੇਡ ਖੇਡ ਰਿਹਾ ਅਤੇ ਇਹ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਉਹ ਕਾਨੂੰਨ ਨਾਲੋਂ ਜ਼ਿਆਦਾ ਤਾਕਤਵਰ ਹੈ। ਨਿੱਜੀ ਜਵਾਬ ਦੇਣ ਵਾਲਿਆਂ ਦੀ ਅਜਿਹੀ ਹਰਕਤ ਅਤੇ ਆਚਰਣ ਅਤੀ ਨਿੰਦਣਯੋਗ ਹੈ, ਸਗੋਂ ਨਿਆਂਇਕ ਤੰਤਰ ਇਸ ਦੇ ਕੰਮਕਾਜ ਵਿੱਚ ਰੁਕਾਵਟ ਪੈਦਾ ਕਰਨ ਦੀ ਵੀ ਕੋਸ਼ਿਸ਼ ਹੈ। ਜਾਂਚ ਏਜੰਸੀ ਦੀ ਭੂਮਿਕਾ ਵੀ ਨਿੰਦਣਯੋਗ ਹੈ ਅਤੇ ਇਸ ਅਦਾਲਤ ਨੂੰ ਸੰਤੁਸ਼ਟ ਨਹੀਂ ਕਰ ਸਕੀ। ਜਾਂਚ ਵਿੱਚ ਦੇਰੀ ਦਾ ਕੋਈ ਠੋਸ ਕਾਰਨ ਨਹੀਂ ਦਿਖਾਇਆ ਗਿਆ। ਹੁਣ ਸਭ ਤੋਂ ਵੱਡਾ ਸਵਾਲ ਆ ਕਿ ਹਾਈ ਕੋਰਟ ਖੁਦ ਮੰਨ ਚੁੱਕੀ ਹੈ ਕਿ ਜਰਨੈਲ ਸਿੰਘ ਬਾਜਵਾ, ਜਿਸ ਨੂੰ ਪੰਜਾਬ ਪੁਲਿਸ ਨਹੀਂ ਫੜ ਰਹੀ ਹੈਗੀ, ਉਹ ਆਪਣੇ ਆਪ ਨੂੰ ਕਾਨੂੰਨ ਤੋਂ ਵੀ ਵੱਡਾ ਸਮਝਦਾ। ਇੱਕ ਸੋਚੀ ਸਮਝੀ ਸਾਜ਼ਿਸ਼ ਤਹਿਤ ਦੇਸ਼ ਦੀ ਅਦਾਲਤ ਨੂੰ ਉਹ ਟਿੱਚਰਾਂ ਕਰ ਰਿਹਾ, ਮਜ਼ਾਕ ਬਣਾ ਰਿਹਾ ਕਾਨੂੰਨ ਦਾ। ਔਰ ਸਭ ਤੋਂ ਵੱਡੀ ਗੱਲ ਕਿ ਉਹਦੇ ਨਾਲ ਪੰਜਾਬ ਪੁਲਿਸ ਚੰਗੀ ਤਰ੍ਹਾਂ ਮਿਲੀ ਹੋਈ ਆ, ਜਿਵੇਂ ਘਿਓ ਖਿਚੜੀ ਹੁੰਦੇ ਨੇ। ਹੁਣ ਸਭ ਤੋਂ ਵੱਡੀ ਗੱਲ ਕਿ ਉਹ ਵਾਰ-ਵਾਰ ਵਕੀਲ ਬਦਲਦਾ, ਵਕੀਲ ਵੀ ਬਹਾਨੇ ਲਾ ਰਹੇ ਨੇ। ਹੁਣ ਹਰ ਤਰੀਕ ਤੇ ਨਵਾਂ ਵਕੀਲ ਆਉਂਦਾ ਔਰ ਜਿਸ ਤੋਂ ਬਾਅਦ ਪਿੱਛੇ ਜਿਹੇ ਹਾਈ ਕੋਰਟ ਨੇ ਮੋਹਾਲੀ ਪੁਲਿਸ ਦੀ ਝਾੜ ਝੰਬ ਵੀ ਕੀਤੀ ਸੀ, ਕਿਉਂਕਿ ਮੋਹਾਲੀ ਪੁਲਿਸ ਵੀ ਇਸ ਤੇ ਸਿਰਫ ਤੇ ਸਿਰਫ ਮਹਿਜ ਡਰਾਮਾ ਹੀ ਕਰਦੀ ਰਹੀ ਆ। ਹੁਣ ਸਵਾਲ ਖੁਦ ਮੋਹਾਲੀ ਪੁਲਿਸ ਦੇ ਡਰਾਮੇ ਜਿਹੜੇ ਕੀਤੇ ਗਏ ਨੇ, ਉਹਦਾ ਖਮਿਆਜਾ ਸੂਬੇ ਦੇ DGP ਨੂੰ ਭੁਗਤਣਾ ਪਿਆ। ਸੂਬੇ ਦੇ DGP ਨੂੰ ਕੋਰਟ ਅੱਗੇ ਪੇਸ਼ ਹੋਣਾ ਪਿਆ, ਜਿਹਦੇ 'ਚ ਉਹਨਾਂ ਵੀ ਅਸਮਰਥਤਾ ਜ਼ਾਹਿਰ ਕੀਤੀ ਆ। ਪਰ ਸਵਾਲ ਹੈ ਕਿ ਕੀ ਪੰਜਾਬ ਪੁਲਿਸ ਜਰਨੈਲ ਸਿੰਘ ਬਾਜਵਾ ਨੂੰ ਗ੍ਰਿਫਤਾਰ ਨਹੀਂ ਕਰ ਪਾ ਰਹੀ, ਜਾਂ ਮਸਲਾ ਕੀ ਹੈ, ਜਾਂ ਉਹ ਕਿਹੜਾ ਸਿਆਸੀ ਦਬਾਅ ਜਿਹੜਾ ਜਰਨੈਲ ਸਿੰਘ ਨੂੰ ਬਚਾ ਰਿਹਾ। ਹੁਣ ਦੇਖਦੇ ਹਾਂ ਕਿ ਜਦੋਂ ਅਗਲੀ ਸੁਣਵਾਈ ਕੋਰਟ ਦੀ ਹੋਏਗੀ ਉਦੋਂ ਕੀ ਹੁਕਮ ਕੋਰਟ ਵੱਲੋਂ ਦਿੱਤੇ ਜਾਂਦੇ ਨੇ। ਪਰ ਫਿਲਹਾਲ ਕੋਰਟ ਨੇ ਇੱਥੋਂ ਤੱਕ ਸਪਸ਼ਟ ਕਹਿ ਦਿੱਤਾ ਕਿ ਕਿਸੇ ਵੀ ਹੋਰ ਜਾਂਚ ਏਜੰਸੀ ਨੂੰ ਕੇਸ ਸੌਂਪਣ ਤੋਂ ਪਹਿਲਾਂ ਉਸ ਦਾ ਪੱਖ ਜਾਣਨਾ ਜ਼ਰੂਰੀ ਹੈ। ਪਰ ਜੋ ਜਾਣਕਾਰੀ ਮਿਲੀ ਹੈ ਕਿ ਜਰਨੈਲ ਸਿੰਘ ਬਾਜਵਾ ਦੇ ਖਿਲਾਫ ਕਈ ਕੇਸ ਦਰਜ ਹੋ ਚੁੱਕੇ ਨੇ, ਕਈ ਕੇਸਾਂ 'ਚ ਭਗੌੜਾ ਕਰਾਰ ਦਿੱਤਾ ਜਾ ਚੁੱਕਾ, ਲੇਕਿਨ ਇਸ ਦੇ ਬਾਵਜੂਦ ਮੋਹਾਲੀ ਪੁਲਿਸ ਉਸ ਨੂੰ ਫੜ ਨਹੀਂ ਸਕੀ, ਗ੍ਰਿਫਤਾਰ ਨਹੀਂ ਕਰ ਸਕੀ। ਕਿ ਸਵਾਲ ਖੜ੍ਹੇ ਨੇ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਜਾਂ ਮੋਹਾਲੀ ਪੁਲਿਸ ਦੇ ਜਰਨੈਲ ਸਿੰਘ ਬਾਜਵਾ ਦੇ ਨਾਲ ਕਿਹੋ ਜਿਹੇ ਰਿਸ਼ਤੇ ਨੇ, ਤੇ ਇਸੇ ਕਰਕੇ ਫਿਰ ਉਹਦੀ ਆੜ ਦੇ ਵਿੱਚ ਜਾਂ ਪੰਜਾਬ ਪੁਲਿਸ ਉਹਦੇ ਨਾਲ ਯਾਰੀ ਨਿਭਾਉਣ ਦੇ ਚੱਕਰ ਦੇ ਵਿੱਚ ਕੋਰਟ ਨੂੰ ਵੀ ਕੁਝ ਨਹੀਂ ਸਮਝ ਰਹੀ। ਪਰ ਇਹ ਹਾਈ ਕੋਰਟ ਨੇ ਫੈਸਲਾ ਕਰਨਾ ਕਿ ਕਾਨੂੰਨ ਤੋਂ ਵੱਡਾ jarnail bajwa ਜਾਂ ਫਿਰ ਸਭ ਦੇ ਵਾਸਤੇ ਕਾਨੂੰਨ ਇੱਕੋ ਜਿਹਾ। ਪਰ ਟਿੱਪਣੀ ਸਖਤ ਆ ਕਿ ਜੇ ਜਰਨੈਲ ਸਿੰਘ ਬਾਜਵਾ ਵਰਗੇ ਲੋਕਾਂ ਨੂੰ ਖੁੱਲ੍ਹਾ ਛੱਡਿਆ ਤਾਂ ਫਿਰ ਟਰਾਇਲ ਕੋਰਟਾਂ, ਜਿਹੜੀਆਂ ਅਦਾਲਤਾਂ ਨੇ, ਉਹ ਸਿਰਫ ਤੇ ਸਿਰਫ ਮਜ਼ਾਕ ਦਾ ਪਾਤਰ ਬਣ ਕੇ ਰਹਿ ਜਾਣਗੀਆਂ। ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦਾ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।